11 ਨੰਬਰ ਵਾਰਡ ਤੋਂ ਮੈਂ ਤੁਹਾਡਾ ਆਪਣਾ ਹਰਪ੍ਰੀਤ ਸਿੰਘ ਦੁੱਗ। ਮੈਂ ਆਮ ਆਦਮੀ ਪਾਰਟੀ ਦੇ ਵਿੱਚ 11 ਨੰਬਰ ਵਾਰਡ ਤੋਂ 2014 ਤੋਂ ਜੁੜਿਆ ਹੋਇਆ ਵਾਂ ਅਤੇ ਹੁਣ ਤੱਕ 2014 ਤੋਂ ਆਮ ਆਦਮੀ ਪਾਰਟੀ ਦੀ ਸੇਵਾ ਕਰ ਰਹੇ ਹਾਂ ਅਤੇ ਜਨਤਾ ਦੇ ਵਿੱਚ ਵਿਚਰ ਰਹੇ ਹਾਂ, ਕੰਮ ਕਰ ਰਹੇ ਹਾਂ ਪਾਰਟੀ ਲਈ।
ਕੀ ਕੀ ਸਥਿਤੀ ਹੈ ਵਾਰਡ ਦੀ ਤੁਹਾਡੀ?
ਦੇਖੋ, ਪਾਰਟੀ ਦੇ ਵਿੱਚ 11 ਨੰਬਰ ਵਾਰਡ ਦੇ ਵਿੱਚ ਜੋ ਸਥਿਤੀ ਹੈ ਬਹੁਤ ਹੈ ਤਾਂ ਨਾਜ਼ੁਕ ਹੀ ਹੈ। ਦੇਖੋ, ਸਾਡਾ ਅਗਰ ਸਾਨੂੰ ਪਾਰਟੀ ਟਿਕਟ ਦੇ ਕੇ ਨਵਾਜ਼ਦੀ ਹੈ, ਅਸੀਂ ਆਮ ਆਦਮੀ ਪਾਰਟੀ ਵੱਲੋਂ ਇਲੈਕਸ਼ਨ ਲੜਦੇ ਹਾਂ, ਸਾਡਾ ਜਿਹੜਾ ਮੇਨ ਪਹਿਲਾ ਕੰਮ ਇਹੀ ਹੋਊਗਾ ਕਿ ਅਸੀਂ ਆਪਣੇ ਵਾਰਡ ਦੇ ਵਿੱਚ 11 ਨੰਬਰ ਵਾਰਡ ਦੇ ਵਿੱਚ ਪਹਿਲੇ ਨੰਬਰ 'ਤੇ ਸੁਧਾਰ ਲੈ ਕੇ ਆਉਣਾ ਵਾ। ਜਿਵੇਂ ਕਿ ਸੀਵਰੇਜ ਦਾ ਸੁਧਾਰ ਲੈ ਲਓ, ਕਿਉਂਕਿ ਜੋ ਸੀਵਰੇਜ ਦੀ ਪਾਈਪਾਂ ਦੀ ਜੋ ਹਾਲਾਤ ਨੇ ਬਹੁਤ ਮਾੜੇ ਨੇ ਅਤੇ ਉਹਨਾਂ ਦੇ ਜੋ ਪਾਣੀ ਦੀ ਲੀਕੇਜ ਵਾ ਉਹ ਦੁਬਾਰਾ ਤੋਂ ਮੁਰੰਮਤ ਹੋਣੀ ਜ਼ਰੂਰੀ ਹੈ।
ਹੂੰ। ਠੀਕ।
ਜਿਵੇਂ ਕਿ ਲਾਈਟਾਂ ਲਾ ਲਓ, ਉਹ ਪਿੱਛੇ ਜਾ ਕੇ ਤਾਂ ਬਹੁਤ ਇੰਨੀ ਕੰਡੀਸ਼ਨ ਖਰਾਬ ਆ ਕਿ ਬਰਸਾਤ ਦੇ ਦਿਨਾਂ ਦੇ ਵਿੱਚ 11 ਨੰਬਰ ਵਾਰਡ ਦੇ ਵਾਸੀਆਂ ਨੂੰ ਬਹੁਤ ਨਰਕ ਭਰੇ ਹਾਲਾਤਾਂ ਦੇ ਵਿੱਚ ਰਹਿਣਾ ਪੈਂਦਾ ਵਾ ਵਿਚਾਰਿਆਂ ਨੂੰ। ਨਾ ਉੱਥੇ ਕੋਈ ਗਲੀ, ਨਾ ਕੋਈ ਨਾਲੀ, ਨਾ ਕੋਈ ਲਾਈਟਿੰਗ ਦਾ ਪ੍ਰਬੰਧ, ਕੁਛ ਨਹੀਂ ਹੈਗਾ। ਇਹੀ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਡਾ ਬਸ ਇਹੀ ਪਹਿਲਾ ਉਹ ਹੈ ਕੰਮ ਹੈ ਵੀ ਅਸੀਂ ਨਗਰ ਕੌਂਸਲ ਦੇ ਇਲੈਕਸ਼ਨ ਲੜਨ ਤੋਂ ਬਾਅਦ ਅਸੀਂ ਪਹਿਲੇ ਨੰਬਰ 'ਤੇ ਕੰਮ ਜਿਹੜਾ ਕਰਨਾ ਵਾ ਆਪਣੇ 11 ਨੰਬਰ ਵਾਰਡ ਦੇ ਵਾਸੀਆਂ ਦਾ ਪਹਿਲ ਦੇ ਆਧਾਰ 'ਤੇ ਕੰਮ ਕਰਨੇ, ਜਿਵੇਂ ਕਿ ਗਲੀਆਂ ਨਾਲੀਆਂ ਹੋ ਗਈਆਂ, ਲਾਈਟਿੰਗ ਦਾ ਹੋ ਗਿਆ, ਸੀਵਰੇਜ ਦਾ ਹੋ ਗਿਆ, ਇਹ ਕਰ ਰਹੇ ਨੇ ਜਿਹੜੇ ਕਿ ਪਹਿਲ ਦੇ ਆਧਾਰ 'ਤੇ ਇਹ ਕੰਮ ਕਰਨਗੇ।
ਹੂੰ। ਠੀਕ ਹੈ ਜੀ। ਆਪਣਾ ਕੀ ਨਾਮ ਸਰ?
ਮੈਨੂੰ ਸਰਦਾਰ ਹਰਪਾਲ ਸਿੰਘ ਜੀ।
ਕਿਹੜੇ ਨੰਬਰ ਵਾਰਡ 'ਚ ਤੁਸੀਂ ਆਪਣੇ?
4 ਨੰਬਰ ਵਾਰਡ 'ਚ।
ਠੀਕ ਹੈ ਜੀ। ਕੀ ਕਹਿਣਾ ਚਾਹੋਗੇ ਵਾਰਡ ਦੀ ਕੀ ਸਥਿਤੀ ਹੈ, ਕਿਸ ਤਰ੍ਹਾਂ ਆਮ ਆਦਮੀ ਪਾਰਟੀ ਜਿਹੜੇ ਕੰਮ ਹੈ ਕਰ ਰਹੀ ਹੈ?
ਆਮ ਆਦਮੀ ਪਾਰਟੀ ਸਰਦਾਰ ਭਗਵੰਤ ਸਿੰਘ ਮਾਨ ਜੋ ਕੰਮ ਕਰ ਰਿਹਾ ਵਧੀਆ ਕਰ ਰਿਹਾ। ਸਾਡਾ MLA Sardar Hardeep Singh Mundian, ਉਹ ਵੀ ਬਹੁਤ ਵਧੀਆ ਕਰਾ ਰਿਹਾ ਸਾਡੇ ਤੋਂ ਕੰਮ। 4 ਨੰਬਰ ਵਾਰਡ ਦੇ ਵਿੱਚ ਜੋ ਵੀ ਹੁੰਦਾ ਕੰਮ ਅਸੀਂ ਕਰਦੇ ਹਾਂ, ਜਾਣੀ ਕਿ 4 ਨੰਬਰ ਵਾਰਡ 'ਚ ਲਾਈਟ ਦਾ, ਸੀਵਰੇਜ ਦਾ, ਵਿੱਚ ਕਈ ਹੈਗੀਆਂ ਟੁੱਟੀਆਂ ਨੇ ਜਿਹੜੇ ਕਰਨ ਵਾਲੀਆਂ ਨੇ, ਉਹ ਜਦ ਸਾਨੂੰ ਟਿਕਟ ਮਿਲੀ ਤਾਂ ਅਸੀਂ ਉਹ ਪੂਰੀ ਕਰਾਂਗੇ।
ਗੱਲ ਕਰਦੇ ਹਾਂ ਹਲਕਾ ਸਾਹਨੇਵਾਲ ਦੀ। ਹਲਕਾ ਸਾਹਨੇਵਾਲ ਵਿੱਚ ਕਾਫੀ ਵਿਕਾਸ ਦੇ ਕੰਮਾਂ ਨੂੰ ਲੈ ਕੇ ਬਹੁਤ ਚਰਚਿਤ ਹੈ, ਮਤਲਬ ਵਿਕਾਸ ਦੇ ਕੰਮ ਕਾਫੀ ਰੁਕੇ ਹੋਏ ਨੇ, ਕੀ ਕਹਿਣਾ ਚਾਹੋਗੇ ਇਸ ਬਾਰੇ?
ਨਹੀਂ, ਰੁਕੇ ਨਹੀਂ ਹੋਏ, ਇਹ ਤਾਂ ਹੌਲੀ ਹੌਲੀ ਭਗਵੰਤ ਮਾਨ ਦੇ ਕਹਿਣ ਦੇ ਮੁਤਾਬਕ ਮੁੰਡੀਆ ਸਾਹਿਬ ਆਪੇ ਕੰਮ ਕਰਾ ਰਹੇ ਨੇ, ਹੋ ਰਹੇ ਨੇ ਜੀ। ਇਹ ਨਹੀਂ ਗੱਲ ਨਾ ਹੋਣ, ਹੋ ਰਹੇ ਨੇ।
ਤੁਹਾਡੇ ਵਾਰਡ ਦੇ ਵਿੱਚ ਕਿਸ ਤਰ੍ਹਾਂ ਦੇਖਦੇ ਹੋ ਕਿ ਆਉਣ ਵਾਲੇ ਸਮੇਂ 'ਚ ਜੇਕਰ ਮੰਨ ਲਓ ਤੁਹਾਨੂੰ ਵੋਟ ਮਿਲਦੀ ਹੈ, ਟਿਕਟ ਮਿਲਦੀ ਹੈ, ਤਾਂ ਆਉਣ ਵਾਲੇ ਸਮੇਂ 'ਚ ਕਿਸ ਤਰ੍ਹਾਂ ਦੇ ਕੰਮ ਹੋਣਗੇ ਤੁਹਾਡੇ ਵਾਰਡ 'ਚ?
ਜੋ ਵੀ ਕੰਮ ਹੋਣਗੇ, ਪਹਿਲਾਂ ਜਿਵੇਂ ਹੁਣ ਬੁੜਿਆਂ ਦੀ ਪੈਨਸ਼ਨਾਂ ਕਈਆਂ ਦੀ ਨਹੀਂ ਮਿਲਦੀਆਂ, ਕਈ ਉਹ ਲੱਗੀਆਂ ਨਹੀਂ ਹੋਈਆਂ, ਉਹ ਲਵਾਵਾਂਗੇ। ਬਾਕੀ ਜੋ ਆਪਣੇ ਬੱਚਿਆਂ ਦਾ ਸਕੂਲ ਸਕਾਲ ਦਾ ਹੋਇਆ ਉਹ ਦੇਖਾਂਗੇ ਕਿਵੇਂ ਆ, ਜੋ ਵੀ ਹੈ ਕਰਾਵਾਂਗੇ।
ਮਤਲਬ ਜਿਸ ਤਰ੍ਹਾਂ ਕਿ ਵਾਰਡ ਦੇ ਵਿੱਚ ਅਗਰ ਵਿਕਾਸ ਦੇ ਕੰਮਾਂ ਨੂੰ ਲੈ ਕੇ ਗੱਲ ਕੀਤੀ ਜਾਵੇ ਤਾਂ ਮਤਲਬ ਵਾਰਡ ਦੇ ਵਿੱਚ ਬਹੁਤ ਸਾਰੇ ਇਸ ਤਰ੍ਹਾਂ ਦੇ ਕੰਮ ਨੇ, ਜਿਸ ਤਰ੍ਹਾਂ ਸੀਵਰੇਜ ਦੇ ਪਾਣੀ ਸਮੱਸਿਆ ਨੂੰ ਲੈ ਕੇ ਅੱਜ ਵੀ ਬਹੁਤ ਸਮੱਸਿਆ ਹੋ ਰਹੀ ਹੈ, ਉਸ ਬਾਰੇ ਕੀ ਮਤਲਬ ਕਿਸ ਤਰ੍ਹਾਂ ਰਹੇਗਾ ਚਰਚਿਤ ਆਉਣ ਵਾਲੇ ਸਮੇਂ 'ਚ?
ਦੇਖੋ ਜੀ, ਜੋ ਵਾਰਡ ਦੇ ਵਿੱਚ ਜੋ ਪਾਣੀ ਦੀ ਸੀਵਰੇਜ ਦੀ ਸਮੱਸਿਆ ਵਾ, ਜੋ ਰਿਪੇਅਰ ਹੋ ਕੇ ਅਗਰ ਠੀਕ ਹੋਣਾ ਹੋਊਗਾ ਤਾਂ ਉਹਨੂੰ ਰਿਪੇਅਰ ਕਰਵਾਵਾਂਗੇ। ਅਗਰ ਨਵੇਂ ਸਿਰੇ ਤੋਂ ਉਹ ਅਗਰ ਬਣੇਗਾ, ਨਵਾਂ ਬਣਾਉਣਾ ਪਊਗਾ ਤਾਂ ਨਵੇਂ ਸਿਰੇ ਤੋਂ ਨਵਾਂ ਵੀ ਬਣਾਵਾਂਗੇ।
ਹੂੰ।
ਅਗਰ ਵਾਰਡ ਨੰਬਰ 11 ਦੇ ਵਿੱਚ ਉਹ ਪਿੱਛੇ ਜਾ ਕੇ ਕੁਛ ਕਲੋਨੀ ਨਵੀਂ ਵੀ ਬਣੀ ਆ, ਉੱਥੇ ਸੀਵਰੇਜ ਹਜੇ ਤੱਕ ਨਹੀਂ ਪਿਆ ਹੋਇਆ, ਉੱਥੇ ਸੀਵਰੇਜ ਵੀ ਪਵਾਵਾਂਗੇ।
ਹੂੰ।
ਉੱਥੇ ਲਾਈਟਾਂ ਵੀ ਹੈ ਨਹੀਂ ਗੀਆਂ, ਸਟਰੀਟ ਲਾਈਟਾਂ ਵੀ ਨਹੀਂ ਲੱਗੀਆਂ ਹੋਈਆਂ।
ਪਰ ਉਹ ਕਲੋਨੀ ਤਾਂ ਅਨਅਪਰੂਵਡ ਹੈ ਨਾ ਜੀ।
ਹਾਂਜੀ,
ਅਨਅਪਰੂਵਡ ਹੈ ਕਲੋਨੀ ਤਾਂ, ਮਤਲਬ ਕਲੋਨਾਈਜ਼ਰ ਵੱਲੋਂ ਅਪਰੂਵਡ ਨਹੀਂ ਕਰਵਾਈ ਗਈ ਕਲੋਨੀ ਤਾਂ, ਅਤੇ ਫਿਰ ਉੱਥੇ ਕਿਸ ਤਰੀਕੇ ਨਾਲ ਕਾਰਜ ਹੋਣਗੇ?
ਦੇਖੋ ਜੀ, ਉੱਥੇ ਜੋ ਕਲੋਨੀ ਹੈ ਜਿਹੜੀ ਨਗਰ ਕੌਂਸਲ ਅੰਡਰ ਦੇ ਵਿੱਚ ਆਉਂਦੀ ਆ, ਉਹਨੂੰ ਨਗਰ ਕੌਂਸਲ ਦੇ ਰੂਲ ਦੇ ਮੁਤਾਬਕ ਉਹਦਾ ਜੋ ਕੰਮ ਹੋਣ ਵਾਲਾ ਉਹ ਕਰਵਾਵਾਂਗੇ। ਅਗਰ ਉਹ ਨਗਰ ਕੌਂਸਲ ਦੇ ਅੰਡਰ ਤੋਂ ਬਾਹਰ ਵਾ ਤਾਂ ਉਹਨੂੰ ਸਰਕਾਰ ਦੇ ਮੁਤਾਬਕ, ਰੂਲ ਦੇ ਮੁਤਾਬਕ, ਐਕਟ ਦੇ ਮੁਤਾਬਕ ਉਹਨੂੰ ਉਸ ਨੂੰ ਅੰਦਰ ਵੀ ਲੈ ਕੇ ਆਵਾਂਗੇ, ਤਾਂ ਜੋ ਉੱਥੇ ਜੋ ਵਿਕਾਸ ਰੁਕਿਆ ਹੋਇਆ ਵਾ ਉਸ ਕਲੋਨੀ ਦਾ ਵਿਕਾਸ ਕਰਵਾ ਸਕੇ।
ਕਿੰਨੇ ਸਮੇਂ ਤੋਂ ਆਮ ਆਦਮੀ ਪਾਰਟੀ ਲਈ ਤੁਸੀਂ ਮਤਲਬ ਜਿਹੜਾ ਆਪਣਾ ਸਮਰਪਿਤ ਕੀਤਾ ਹੋਇਆ?
ਦੇਖੋ ਜੀ, ਆਮ ਆਦਮੀ ਪਾਰਟੀ ਦੇ ਵਿੱਚ ਅਸੀਂ ਉਸ ਸਮੇਂ ਤੋਂ ਜੁੜੇ ਹੋਏ ਹਾਂ। 2000 ਮੈਂ 14 ਦੇ ਵਿੱਚ ਆਮ ਆਦਮੀ ਪਾਰਟੀ ਦੇ ਨਾਲ ਜੁੜਿਆ ਸੀ, ਜਦੋਂ ਕਿ ਆਮ ਆਦਮੀ ਪਾਰਟੀ ਦਾ ਕੋਈ ਪੰਜਾਬ ਦੇ ਵਿੱਚ ਕੋਈ ਨਾਂ ਨਿਸ਼ਾਨ ਵੀ ਉਸ ਸਮੇਂ ਨਹੀਂ ਸੀਗਾ। ਕੋਈ ਝੰਡਾ ਚੱਕਣ ਤੋਂ ਵੀ ਡਰਦਾ ਸੀਗਾ, ਕੋਈ ਆਪਣੇ ਘਰ ਦੇ ਅੱਗੇ ਕੋਈ ਬੈਨਰ ਲਗਾਉਣ ਤੋਂ ਵੀ ਡਰਦਾ ਸੀ। ਅਸੀਂ ਉਸ ਸਮੇਂ ਦੇ ਵਿੱਚ ਪਾਰਟੀ ਦਾ ਸਾਥ ਦਿੱਤਾ ਅਤੇ ਹੁਣ ਤੱਕ 2017 ਦੀ ਇਲੈਕਸ਼ਨ ਵੀ ਲੜੀ। ਸਾਹਨੇਵਾਲ ਹਲਕੇ ਤੋਂ ਸਾਡੇ ਹਰਜੋਤ ਸਿੰਘ ਬੈਂਸ ਜੀ ਨੇ ਇਲੈਕਸ਼ਨ ਲੜੀ ਸੀ, ਉਹਨਾਂ ਦੇ ਨਾਲ ਵੀ ਕੰਮ ਕਰਵਾਇਆ। ਫਿਰ 19 ਦੇ ਵਿੱਚ MP ਦੇ ਇਲੈਕਸ਼ਨਾਂ ਦੇ ਵਿੱਚ ਕੰਮ ਕਰਵਾਇਆ। ਫਿਰ ਉਸ ਤੋਂ ਬਾਅਦ 2022 ਦੇ ਵਿੱਚ ਹਰਦੀਪ ਸਿੰਘ ਮੁੰਡੀਆਂ ਦੇ ਨਾਲ ਵਿਧਾਨ ਸਭਾ ਇਲੈਕਸ਼ਨਾਂ ਵਿੱਚ ਨਾਲ ਕੰਮ ਕਰਵਾਇਆ।
ਹੂੰ।
ਯਾਨੀ ਇਸ ਤਰ੍ਹਾਂ ਆਉਣ ਵਾਲੇ ਟਾਈਮ ਦੇ ਵਿੱਚ ਵੀ ਅਸੀਂ 2024 ਦੇ ਵਿੱਚ ਵੀ ਆਮ ਆਦਮੀ ਪਾਰਟੀ ਸਾਥ ਜ਼ਰੂਰ ਦੇਵਾਂਗੇ, ਨਾਲ ਹੀ ਅਸੀਂ, ਇਹੋ ਜਿਹੀ ਕੋਈ ਗੱਲ ਨਹੀਂ।
ਹੂੰ।
ਪਾਰਟੀ ਜੋ ਸਾਨੂੰ ਸੇਵਾ ਦੇਗੀ, ਉਸ ਸੇਵਾ ਦਾ ਅਸੀਂ ਸੱਚੇ ਦਿਲੋਂ ਮਨੋਂ ਕੰਮ ਕਰਾਂਗੇ, ਜੋ ਵੀ ਹੋਵੇਗਾ।
ਠੀਕ। ਕੀ ਕਹਿਣਾ ਚਾਹੋਗੇ ਤੁਸੀਂ, ਮਤਲਬ ਜਿਸ ਤਰ੍ਹਾਂ ਆਮ ਆਦਮੀ ਪਾਰਟੀ 2017 ਤੋਂ ਸੱਤਾ ਦੇ ਵਿੱਚ ਆਈ ਹੈ ਤਾਂ ਹੁਣ ਤੱਕ ਕਿਹੜੇ ਕਿਹੜੇ ਕੰਮ ਹੋਏ ਨੇ ਅਤੇ ਆਉਣ ਵਾਲੇ ਸਮੇਂ 'ਚ ਕਿਹੜੀ ਕਿਹੜੀ ਪਾਰਟੀ ਇਸ ਤਰ੍ਹਾਂ ਦੇ ਕੰਮ ਕਰੇਗੀ?
ਇਹਦੇ ਬਾਰੇ ਯਾਰ ਮੈਨੂੰ ਪਤਾ ਕਿ ਕਿਹੜੇ ਆਪਾਂ ਕੀ ਕਹਾਂਗਾ, ਕਿਹੜੇ ਕਿਹੜੇ ਹੈਗੇ ਨਹੀਂ ਕਹਾਂਗੇ।
ਨਹੀਂ, ਵੈਸੇ ਆਪਾਂ ਗੱਲ ਕਰਦੇ ਹਾਂ ਜੀ, ਹੈ ਨਾ। ਤੁਸੀਂ ਆਮ ਆਦਮੀ ਪਾਰਟੀ ਤੋਂ ਕਿੰਨੇ ਸਮੇਂ ਤੋਂ ਜੁੜੇ ਹੋਏ ਹੋ, ਹੁਣ ਤੱਕ ਕਿਸ ਤਰ੍ਹਾਂ ਦੀ ਰਹੀ ਤੁਹਾਡੀ ਭੂਮਿਕਾ?
ਅਸੀਂ ਆਮ ਆਦਮੀ ਪਾਰਟੀ ਤੋਂ 13 ਤੋਂ ਬਾਅਦ ਅਸੀਂ ਜੁੜੇ ਜਾਂ ਨਾ ਹਜ਼ਾਰੇ ਨੇ ਆਪਣੀ ਇਹ ਮੁਹਿੰਮ ਚਲਾਈ ਸੀਗੀ ਅਤੇ ਸਾਹਨੇਵਾਲ ਚੌਂਕ ਦੇ ਵਿੱਚ ਅਸੀਂ ਯਾਨੀ ਕਿ ਜਦੋਂ ਸੀ ਮੁਹਿੰਮ ਚਲਾਈ ਤੋਂ ਬਾਅਦ ਅਸੀਂ ਜੋ ਵੀ ਸਾਨੂੰ ਆਰਡਰ ਹੋਇਆ ਉੱਪਰ ਹੋਇਆ, ਫਿਰ ਜਿੰਦਰ ਸਿੰਘ ਖਾਲਸਾ ਸਾਡਾ MP ਬਣਿਆ, ਉਹਨੂੰ ਉਹਦੀ ਮਦਦ ਕੀਤੀ ਸੀ, ਨਾਲ ਰਹੇ ਹਾਂ। ਹਰਜੋਤ ਬੈਂਸ ਦੀ ਰਹੇ ਹਾਂ, ਜਿੱਥੇ ਜਿੱਥੇ ਸਾਨੂੰ ਅਸੀਂ ਬਾਹਰ, ਮੈਂ ਕਿਸਾਨ ਬੈਂਕ ਦਾ ਜਨਰਲ ਸੈਕਟਰੀ ਹਾਂ ਅਤੇ ਇਸ ਕਰਕੇ ਅਸੀਂ ਜਿੱਥੇ ਜੋ ਸਾਨੂੰ ਪਾਰਟੀ ਨੇ ਹੁਕਮ ਕੀਤਾ, ਜੋ ਵੀ ਸਾਨੂੰ ਆਰਡਰ ਦਿੱਤਾ, ਅਸੀਂ ਕੰਮ ਕੀਤਾ।
ਠੀਕ ਹੈ ਸਰ, ਕੀ ਕਹਿਣਾ ਚਾਹੋਗੇ ਕਿ ਮਤਲਬ 2017 ਤੋਂ ਪਾਰਟੀ ਸੱਤਾ ਦੇ ਵਿੱਚ ਆਈ ਹੈ ਪੰਜਾਬ ਦੇ ਵਿੱਚ, ਹੁਣ ਤੱਕ ਕਿਹੜੇ ਕਿਹੜੇ ਇਸ ਤਰ੍ਹਾਂ ਦੇ ਕੰਮ ਹੋਏ ਨੇ, ਲੋਕ ਕਿੰਨੇ ਪ੍ਰਭਾਵਿਤ ਹੋਏ ਨੇ ਇਸ ਚੀਜ਼ ਨੂੰ ਲੈ ਕੇ, ਆਉਣ ਵਾਲੇ ਸਮੇਂ 'ਚ ਕਿਸ ਤਰ੍ਹਾਂ ਦਾ ਰਹੇਗਾ?
ਦੇਖੋ ਜੀ, ਆਮ ਆਦਮੀ ਪਾਰਟੀ 2022 ਤੋਂ ਜਦੋਂ ਤੋਂ ਸਰਕਾਰ ਬਣੀ ਹੈ, 17 ਤੋਂ ਜਦੋਂ ਦੀ ਸਰਕਾਰ ਬਣੀ ਹੈ, ਦੇਖੋ ਪਾਰਟੀ ਨੇ ਬਹੁਤ ਵਧੀਆ ਕੰਮ ਕਰੇ ਨੇ।
17।
ਔਰ ਪਾਰਟੀ ਨੇ ਆਉਂਦੇ ਸਾਰ ਹੀ ਜਿਹੜੇ ਰੋਜ਼ਗਾਰ ਸੀਗੇ, ਰੋਜ਼ਗਾਰ ਮੇਲੇ ਲਾਏ, ਕੈਂਪ ਲਾਏ। ਔਰ ਹੁਣ ਤੁਸੀਂ ਦੇਖਿਆ ਹੋਣਾ ਥੋੜ੍ਹੇ ਦਿਨ ਪਹਿਲਾਂ ਧਨਾਂਸੂ ਰੈਲੀ ਹੋਈ ਆ, ਉਹਦੇ ਵਿੱਚ ਸਾਡੇ CM ਸਾਹਿਬ ਕੇਜਰੀਵਾਲ ਸਾਹਿਬ ਪੰਜਾਬ ਵਿੱਚ ਆਏ ਔਰ ਉਹਨਾਂ ਨੇ ਐਲਾਨ ਕੀਤਾ 1076 ਇੱਕ number toll free number launch ਕੀਤਾ, ਜਿਹਦੇ ਵਿੱਚ ਕਿ ਲੋਕਾਂ ਨੂੰ ਘਰ ਬੈਠੇ ਸਹੂਲਤਾਂ ਦਿੱਤੀਆਂ, ਜਿਸ ਤਰ੍ਹਾਂ ਕਿ ਜਨਮ ਸਰਟੀਫਿਕੇਟ, ਮੌਤ ਜਨਮ ਸਰਟੀਫਿਕੇਟ ਬਣਾਉਣਾ ਵਾ, ਕੋਈ ਹੋਰ ਵੀ ਸੇਵਾ ਕੇਂਦਰ ਦੇ ਇਹੋ ਜਿਹੇ ਅਨੇਕਾਂ ਕੰਮ ਨੇ ਜਿਹੜੇ ਕਿ ਉਹਨੂੰ ਘਰ ਵਿੱਚ ਬੈਠੇ ਸਹੂਲਤਾਂ ਹੋਣਗੀਆਂ। ਔਰ ਉਹ 1076 ਨੰਬਰ ਲਾਓ, 76 ਨੰਬਰ ਲਾਓ ਔਰ ਤੁਹਾਡੇ ਘਰ ਵਿੱਚ ਬੈਠ ਕੇ ਉਹ ਕੰਮ ਹੋਣਗੇ ਲੋਕਾਂ ਦੀਆਂ।
ਹੂੰ।
ਦੇਖੋ ਇਹ ਜਿਹੜੀ ਆਮ ਆਦਮੀ ਪਾਰਟੀ ਆ, ਲੋਕਾਂ ਦੀ ਆਪਣੀ ਸਰਕਾਰ ਵਾ, ਹੈ ਨਾ ਜੀ। ਇਹਦੇ ਵਿੱਚ ਕੋਈ ਇਹੋ ਜਿਹੀ ਕੋਈ ਇਹ ਨਹੀਂ ਹੈਗਾ ਕੋਈ VIP culture ਨਹੀਂ, ਕੋਈ ਕੁਛ ਨਹੀਂ ਹੈਗਾ। ਬਹੁਤ ਵਧੀਆ ਕੰਮ ਹੋ ਰਹੇ ਨੇ, ਲੋਕ ਵਧੀਆ ਖੁਸ਼ ਨੇ ਔਰ ਆਉਣ ਵਾਲੇ ਟਾਈਮ ਦੇ ਵਿੱਚ ਪਾਰਟੀ ਵਧੀਆ ਕੰਮ ਕਰੇਗੀ, ਲੋਕਾਂ ਦੇ ਦਿਲਾਂ 'ਤੇ ਖਰੀ ਉਤਰੇਗੀ।
ਠੀਕ ਹੈ, ਤੁਸੀਂ ਲਾਓ ਨਾ ਲਾਓ। ਤੁਸੀਂ ਸਮਰਥਨ ਹੋ ਵਾਰਡ ਦੇ ਵਿੱਚ ਵੀ ਤੇ ਕਾਫੀ ਸਮੇਂ ਤੋਂ ਆਮ ਆਦਮੀ ਪਾਰਟੀ ਨਾਲ ਜੁੜੇ ਹੋ, ਕਿੰਨਾ ਖੁਸ਼ ਹੋ ਆਮ ਆਦਮੀ ਪਾਰਟੀ ਨਾਲ ਜੁੜ ਕੇ?
मैं जी बहुत खुश हैं आम आदमी पार्टी से।
ਕਿਸ ਤਰ੍ਹਾਂ ਦੇਖਦੇ ਹੋ ਆਮ ਆਦਮੀ ਪਾਰਟੀ ਦੇ ਕੰਮਾਂ ਨੂੰ ਲੈ ਕੇ?
ਤੇ ਕੰਮ ਜੀ ਐਸਾ ਹੈ, ਦੇਖੋ ਕਿਸੇ ਕੰਮ ਨੂੰ ਦੇਖ ਲਓ ਆਪ, ਟਾਈਮ ਤਾਂ ਮਾੜਾ ਮੋਟਾ ਲੱਗਦਾ ਹੀ ਆ।
ਹੂੰ।
ठीक है जी। आप अब देखो अभी 2 साल अभी हुए, मतलब होने वाले हैं, और 2 साल में मतलब इतना काम पीछे भी कुछ कर गए ਸੀ ਕੰਮ, ਉਹਨਾਂ ਨੇ ਪੂਰਾ ਕਰਨਾ, ਠੀਕ ਹੈ। ਹੁਣ ਵੀ ਤਾਂ 3 ਸਾਲ ਹੈਗੇ ਆ, ਤਾਂ ਥੋੜ੍ਹਾ ਸਮੇਂ ਲੱਗਦਾ ਕਿਸੇ ਕੰਮ ਕਰਨ ਨੂੰ। ਇਹ ਨਹੀਂ ਹੈ ਕਿ ਇੱਕ ਵਾਰੀ ਸਾਰਾ ਕੰਮ ਹੋ ਜਾਵੇ। ਲੋਕ ਤਾਂ ਉਤਾਵਲੇ ਬੈਠੇ ਹੈ ਕਿ ਮਤਲਬ ਇੱਕ ਵਾਰੀ ਅਬ ਬਿਜਲੀ ਦਾ ਕੰਮ ਹੋਇਆ, ਉਹ ਵੀ ਜਿਹੜੇ ਵਾਅਦੇ ਕੀਤੇ ਸੀ ਉਹ ਵੀ ਕਰਿਆ ਉਹਨਾਂ ਨੇ।
ਕੀ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਪਾਰਟੀ ਨੂੰ ਆਉਣਾ ਚਾਹੀਦਾ ਸੱਤਾ 'ਤੇ?
ਨਹੀਂ ਜੀ, ਆਗੇ ਚਲੋ ਲੋਕਾਂ ਦੀ ਮਰਜ਼ੀ ਹੈ, ਮਗਰ ਸੱਤਾ ਦੁਬਾਰਾ ਫਿਰ ਆਊਗੀ ਜੀ, ਕਿਉਂਕਿ ਆਪਣੇ ਜਿਹਨੇ ਹੈਗੇ ਆ ਮਤਲਬ ਆਪਣੇ CM ਸਾਹਿਬ ਮਤਲਬ ਅੱਛੇ ਕੰਮ ਕਰਦੇ, ਐਸੀ ਬਾਤ ਨਹੀਂ, ਮਤਲਬ ਵਧੀਆ ਕੰਮ ਕਰ ਰਹੇ ਨੇ।
ਹੂੰ, ਠੀਕ ਹੈ।